ਤਾਂ ਜਦੋਂ ਗੱਲ ਹੀ ਉਹਨੇ ਬਹੁਤ ਪੁੱਠੀ ਕੀਤੀ, ਉਹਨੇ ਤਾਂ ਕਿਹਾ ਸਵਾਦ ਲੈ ਲਓ, ਤੇ ਅਸੀਂ ਵੀ ਫਿਰ ਚੈਲੰਜ ਕਰਦੇ ਆਂ, ਅਸੀਂ ਤਾਂ ਸਵਾਦ ਲੈ ਲਿਆ, ਤੂੰ ਤਾਂ 5-7 ਘੰਟੇ ਕਿਹਾ ਸੀ ਪ੍ਰਸ਼ਾਸਨ ਨੂੰ ਵੀ ਜੇਲ੍ਹ 'ਚ ਘੱਲਿਓ, ਅਸੀਂ ਤਾਂ 5 ਦਿਨ ਸਵਾਦ ਲੈ ਕੇ ਆਏ ਆਂ। ਪਰ ਹੁਣ ਯਾਦ ਰੱਖੀਂ, ਤੂੰ ਤਾਂ ਕਿਹਾ ਸੀਗਾ ਵੀ ਇਹਦਾ ਨਾਂ ਲਿਖ ਲਓ ਨਿਰਮਲ ਸਿੰਘ ਦਾ ਡਾਇਰੀ 'ਚ ਜਿਹੜਾ ਬੋਲਿਆ ਹੈ। ਪਰ ਯਾਦ ਰੱਖ, ਜਿਹੜੇ ਸਾਡੇ ਸਾਹਮਣੇ ਬੈਠੇ ਆ, ਉਹਨਾਂ ਨੇ ਜਿਹਦਾ ਜਿਹਦਾ ਨਾਂ ਡਾਇਰੀ 'ਚ ਲਿਖ ਲਿਆ ਨਾ, ਉਹ ਫਿਰ ਦੁਬਾਰਾ ਸੱਤਾ 'ਚ ਨਹੀਂ ਆਇਆ। ਤੇ ਸਾਡਾ ਜਿਹੜਾ ਮੁੱਖ ਮੰਤਰੀ ਹੈ, ਖਾਧੀ ਪੀਤੀ 'ਚ ਇਹ ਬਿਆਨ ਦੇ ਗਿਆ ਵੀ ਨਾ ਤਾਂ ਅਸੀਂ ਹਾਈਬ੍ਰਿਡ ਝੋਨਾ ਲਾਉਣ ਦੇਣਾ ਤੇ ਨਾ ਅਸੀਂ ਪੂਸਾ ਲਾਉਣ ਦੇਣਾ, ਨਾ ਤਾਂ ਕਹਿੰਦਾ ਮਿੱਠੇ ਪਾਣੀ ਵਾਲੀ ਤੁਹਾਨੂੰ ਵੈਰਾਈਟੀ ਲਾਉਣ ਦੇਣੀ ਆ ਤੇ ਨਾ ਖਾਰੇ ਪਾਣੀ ਵਾਲੀ ਲਾਉਣ ਦੇਣੀ। ਦੱਸੋ ਵੀ ਲਾਵਾਂਗੇ ਕੀ ਅਸੀਂ? ਵੱਡਾ ਸਵਾਲ ਆ ਇਹ ਸਰਕਾਰ ਤੇ ਵੀ ਦੱਸੋ ਵੈਰਾਈਟੀ ਕਿਹੜੀ ਲਾਵਾਂਗੇ ਫਿਰ ਅਸੀਂ, ਬੀਜਾਂਗੇ ਕੀ? ਨਾ ਅਸੀਂ ਪਰਮਲ ਬੀਜਣ ਦੇਣਾ ਤੇ ਨਾ ਅਸੀਂ ਹਾਈਬ੍ਰਿਡ ਬੀਜਣ ਦੇਣਾ, ਬੀਜਣ ਕੀ ਦਿਓਗੇ? ਤੇ ਸਵਾਲ ਤਾਂ ਉਹਨਾਂ ਨੂੰ ਇਹ ਸੀ ਵੀ ਸਾਡਾ ਜਿਹੜਾ ਏਰੀਆ Muktsar ਜ਼ਿਲ੍ਹੇ ਦਾ ਖਾਸ ਕਰਕੇ ਉਹ ਖਾਰੇ ਪਾਣੀ ਦਾ, Muktsar, ਫਾਜ਼ਿਲਕਾ, ਫਰੀਦ, ਬਠਿੰਡਾ, ਤੇ ਤੁਸੀਂ ਜਿਹੜਾ ਖਾਰੇ ਪਾਣੀ ਵਾਲੇ ਝੋਨੇ ਆ 3 ਨੰਬਰ 4 ਨੰਬਰ ਤੇ ਹੁੰਦੇ ਹਾਈਬ੍ਰਿਡ, ਉਹਨਾਂ ਤੇ ਪਾਬੰਦੀ ਨਾ ਲਾਓ, ਨਹੀਂ ਤਾਂ ਕਿਸਾਨ ਮਾਰਿਆ ਜਾਊਗਾ। ਉਹ ਜਿਹੜਾ ਖੇਤੀਬਾੜੀ ਮੰਤਰੀ ਆ ਉਸੇ ਹਲਕੇ ਦਾ ਹੋਵੇ ਜਿਸ ਹਲਕੇ ਦੀ ਸਮੱਸਿਆ ਹੋਵੇ, ਉਹ ਬੋਲੇ ਨਾ ਤੇ ਫਿਰ ਇਹ ਅੰਦਾਜ਼ਾ ਲਾ ਜਾ ਸਕਦਾ ਹੈ ਵੀ ਸਾਡਾ ਮੰਤਰੀ ਆ ਜਿਹੜਾ ਉਹ ਅੰਨ੍ਹਾ ਵੀ ਹੈ, ਉਹ ਗੂੰਗਾ ਵੀ ਹੈ, ਬੋਲਾ ਵੀ ਹੈ। ਥੱਲੇ ਤਾਂ ਪੁੱਛਿਆ ਨਹੀਂ ਗਰਾਊਂਡ ਲੈਵਲ ਤੇ ਤਾਂ ਉਹਨਾਂ ਨੇ, ਬਸ ਉਹ ਤਾਂ ਦਿੱਲੀ ਤੋਂ ਆਰਡਰ ਆਉਂਦੇ ਆ, ਜਿਹੜਾ ਉਹਨਾਂ ਦਾ ਲਾਲਾ ਕਹਿੰਦਾ ਉਹ ਕਰ ਦਿੰਦੇ ਆ, ਜਾਂ ਸ਼ਰਾਬ 'ਚ ਵਾਧ ਘਾਟ ਹੋ ਜਾਂਦੀ ਹੈ।
ਇਹ ਬੰਦ ਹੁੰਦਾ, ਮੰਨ ਲਓ ਦੋਨੋਂ ਵੈਰਾਈਟੀਆਂ ਬੰਦ ਹੋ ਜਾਂਦੀਆਂ, ਫਿਰ ਅਲਟਰਨੇਟ ਕੀ ਹੈਗਾ, ਹੋਰ ਕਿਹੜਾ ਝੋਨਾ ਲੱਗ ਸਕਦਾ?
ਹੋਰ ਤਾਂ ਇਹੀ ਆ ਵੀ ਅਸੀਂ ਬਾਸਮਤੀ ਲਾ ਸਕਦੇ ਹਾਂ। ਬਾਸਮਤੀ ਹੈ ਜਿਹੜੀ ਪ੍ਰਾਈਵੇਟ ਆ, ਉਹਦੇ ਸਾਡੀ ਲੁੱਟ ਹੋਊਗੀ, ਇਹ ਸਾਡੀ ਲੁੱਟ ਕਰਾਉਣੀ ਚਾਹੁੰਦਾ ਹੈ। ਇਹਨਾਂ ਨੇ ਕੋਆਪਰੇਟ ਘਰਾਣੇ ਤੋਂ ਪੈਸੇ ਲਏ ਆ। ਜਿਹੜੀ ਗੱਲ ਹਾਈਬ੍ਰਿਡ ਝੋਨੇ ਦੀ ਹੈ, ਮੂਰਖ ਨੇ ਕਦੇ ਪੜ੍ਹਿਆ ਨਹੀਂ ਵੀ 27 ਤਾਂ ਸਰਕਾਰ, 23 ਚ ਤਾਂ ਸਰਕਾਰ ਨੇ ਮਨਜ਼ੂਰੀ ਦਿੱਤੀ ਪੰਜਾਬ ਔਰ ਹਰਿਆਣਾ ਦੇ ਮਾੜੇ ਪਾਣੀਆਂ ਚਲਾਉਣ ਵਾਸਤੇ, ਤੂੰ 25 ਚ ਬੰਦ ਕਰੀ ਜਾਂਦਾ। ਜਦੋਂ ਸਾਨੂੰ ਭਾਰਤ ਸਰਕਾਰ ਨੇ ਮਨਜ਼ੂਰੀ ਦੇ ਦਿੱਤੀ, ਇਹ ਕੌਣ ਹੁੰਦਾ ਹੈ? ਜਦੋਂ MSP ਦੀ ਖਰੀਦ ਆ ਜਿਹੜੀ, ਉਹ ਵੀ ਸਰਕਾਰ ਦੀ ਹੈ, ਸੈਂਟਰ ਦੀ ਹੈ, ਤੇ ਮਨਜ਼ੂਰੀ ਵੀ ਸੈਂਟਰ ਨੇ ਦਿੱਤੀ ਆ, ਇਹ ਕੌਣ ਹੁੰਦਾ ਹੈ?
ਦੇਖੋ ਜੀ, ਆਪਣੇ ਪੰਜਾਬ ਸਰਕਾਰ ਨੇ ਜਿਹੜੇ ਹਾਈਬ੍ਰਿਡ ਝੋਨੇ ਆ ਤੇ ਇੱਕ ਪੂਸਾ ਦੀ ਵੈਰਾਈਟੀ ਆ ਪੂਸਾ 44, ਉਹਨਾਂ ਤੇ ਬੈਨ ਲਾਤਾ। ਪਰ ਕਿਉਂਕਿ ਸਾਡਾ ਜਿਹੜਾ ਏਰੀਆ ਉੱਥੇ ਖਾਰੇ ਪਾਣੀ ਆ, 4 ਤੇ 3 ਨੰਬਰ ਪਾਣੀ ਹੈ, ਜਿਨ੍ਹਾਂ ਦੇ ਵਿੱਚ ਕੋਈ ਹੋਰ ਵਿਕਲਪ ਸਾਡੇ ਕੋਲ ਹੈ ਨਹੀਂਗਾ। ਬੱਗੇ ਮੱਛਰ ਅਤੇ ਗੁਲਾਬੀ ਸੁੰਡੀ ਨੇ ਸਾਡੇ ਨਰਮੇ ਦੀ ਫਸਲ ਹੋਣੋਂ ਹਟ ਗਈ ਤੇ ਨਾ ਸਾਡੇ ਦੂਜੀਆਂ ਮਿੱਠੇ ਪਾਣੀ ਵਾਲੀਆਂ ਵੈਰਾਈਟੀਆਂ ਹੁੰਦੀਆਂ। PAU ਦੀ ਕੋਈ ਵੀ ਅਜਿਹੀ ਵੈਰਾਈਟੀ ਨਾ ਤਾਂ ਹੈਗੀ ਆ ਵੀ ਜਿਹਦੇ ਵਿੱਚ ਖਾਰੇ ਪਾਣੀਆਂ ਦੇ ਵਿੱਚ ਹੋ ਸਕੇ। ਅਸੀਂ ਤਾਂ ਪ੍ਰਸ਼ਾਸਨ ਦੇ ਮਾਧਿਅਮ ਰਾਹੀਂ ਤੇ ਸਰਕਾਰ ਦੇ ਮਾਧਿਅਮ ਰਾਹੀਂ ਯੂਨੀਵਰਸਿਟੀ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਸਾਨੂੰ ਵਿਕਲਪ ਦਿੱਤਾ ਜਾਵੇ। ਜੇ ਬੈਨ ਲਾਉਣਾ ਹੀ ਹੈ ਖਾਰੇ ਪਾਣੀ ਵਾਲੀ ਹਾਈਬ੍ਰਿਡ ਝੋਨੇ ਤੇ, ਤਾਂ ਸਾਨੂੰ ਉਹਦੇ ਵਿਕਲਪ ਦੇ ਵਿੱਚ ਕੋਈ ਨਾ ਕੋਈ ਟਰਾਇਲ ਕਰਕੇ ਪਹਿਲਾਂ ਟਰਾਇਲ ਲਵਾਇਆ ਜਾਵੇ ਅਜਿਹੀਆਂ ਦੇਸੀ ਵੈਰਾਈਟੀਆਂ ਦਾ ਜਾਂ PR ਕਿਸਮਾਂ ਦਾ, ਤੇ ਜਿਹੜੀਆਂ ਇੱਥੇ ਖਿੱਤੇ ਦੇ ਵਿੱਚ ਹੋ ਸਕਣ, ਤੇ ਫਿਰ ਅਸੀਂ ਉਹ ਜਦੋਂ ਟਰਾਇਲ ਦੇ ਵਿੱਚ ਸਫਲ ਹੋ ਜਾਣ, ਫਿਰ ਅਸੀਂ ਉਹ ਝੋਨਾ ਲਾ ਲਾਂਗੇ। ਓਨਾ ਚਿਰ ਇਹ ਹਾਈਬ੍ਰਿਡ ਝੋਨਿਆਂ ਤੇ ਬੈਨ ਨਾ ਲਾਇਆ ਜਾਵੇ।
ਕਿਸਾਨੀ ਮੇਲਾ ਲੱਗਿਆ ਸੀਗਾ, ਸਾਉਣੀ ਦੀਆਂ ਆਉਣ ਵਾਲੀਆਂ ਫਸਲਾਂ ਬਾਰੇ ਕਿਸਾਨਾਂ ਨੂੰ ਸਮਝਾਇਆ ਗਿਆ। ਉੱਥੇ ਇਸ ਬਾਰੇ ਸਵਾਲ ਕੀਤੇ ਕਿ ਸਾਨੂੰ ਕੋਈ ਇਹਦਾ ਅਲਟਰਨੇਟ, ਜੇ ਮੰਨ ਲਓ ਦੋਨਾਂ ਵੈਰਾਈਟੀਆਂ ਤੇ ਬੈਨ ਕਰਤਾ ਕਿ ਸਾਨੂੰ ਕੋਈ ਤਾਂ ਇਹਦਾ ਹੱਲ ਦਿਓ, ਕੋਈ ਉੱਥੇ ਗੱਲਬਾਤ ਹੋਈ, ਕੋਈ ਦੱਸਿਆ ਉਹਨਾਂ ਦੇ ਵੱਲੋਂ ਕੋਈ ਆਹ ਝੋਨਾ ਲਗਾਓ ਜਾਂ ਕੁਝ ਹੋਰ ਜਾਣਕਾਰੀ ਦਿੱਤੀ ਹੋਵੇ?
ਦੇਖੋ ਜੀ, ਅਸੀਂ ਸਵਾਲ ਕਰਨਾ ਤੇ ਉਹਨਾਂ ਦੇ ਮਸਲਿਆਂ ਦੇ ਸੰਬੰਧੀ ਜਾਣਕਾਰੀ ਲੈਣ ਉਹ ਸਾਨੂੰ ਬੁਲਾਇਆ ਵੀ ਗਿਆ ਸੀ, ਅਸੀਂ ਗਏ ਵੀ ਸੀ।
ਪਰ ਜਿਵੇਂ ਹੀ ਅਸੀਂ ਆਪਦੇ ਸਵਾਲ ਕਰਨ ਲੱਗੇ ਤਾਂ ਸਾਡੇ ਮੂਹਰੇ ਕਮਾਂਡੋ ਲਾ ਕੇ ਸਾਡੇ ਕਿਸਾਨ ਆਗੂਆਂ ਨੂੰ ਧੂ ਕੇ ਲਿਜਾਇਆ ਗਿਆ ਤੇ ਜੇਲ੍ਹ ਦੇ ਵਿੱਚ ਡੱਕ ਦਿੱਤਾ ਗਿਆ। 5-6 ਦਿਨ ਇਹਨਾਂ ਨੂੰ ਮਤਲਬ ਕਿ ਬੁੱਢਾ ਗੁੱਜਰ ਜੇਲ੍ਹ ਦੇ ਵਿੱਚ ਲਾ ਕੇ ਆਏ ਆ ਨਿਰਮਲ ਸਿੰਘ ਜੀ ਜੱਸਿਆਣਾ। ਸਾਨੂੰ ਵੀ ਫਿਰ ਜਦੋਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਪੁਲਿਸ ਪ੍ਰਸ਼ਾਸਨ ਚੱਕ ਕੇ ਲੈ ਗਿਆ ਸੀਗਾ ਤੇ ਫਿਰ ਅਸੀਂ ਬਾਈਕਾਟ ਕਰਤਾ ਸੀ ਤੇ ਸਾਰਾ ਪੰਡਾਲ ਖਾਲੀ ਹੋ ਗਿਆ। ਤੇ ਪਹਿਲਾਂ ਹੀ ਇਹਨਾਂ ਤੋਂ, ਕਿਉਂਕਿ ਇਹਨਾਂ ਤੇ ਕੋਈ ਸਾਨੂੰ ਵਿਸ਼ਵਾਸ ਨਹੀਂ ਰਿਹਾ, ਇਹਦੇ ਕਰਕੇ ਪਹਿਲਾਂ ਹੀ ਮਤਲਬ ਖਾਲੀ ਪਿਆ ਸੀ ਪੰਡਾਲ ਦਾ।